ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲਖਵਿੰਦਰ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਸ ਕਿੱਲੇ ਤੇ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ, ਪਸ਼ੂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹੀਦਾ ਜਦੋਂ ਵੀ ਨਵਾਂ ਨਿਕਲਦਾ। ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਐਨੀਮਲ ਗੱਭਣ ਦਿਖਾ ਦਿਆਂਗੇ, ਇੱਕ ਝੋਟੀ, ਇੱਕ ਇਧਰ ਇੱਕ ਜਿਹੜੀ ਵੈੜ ਤੁਸੀਂ ਸਾਹਮਣੇ ਦੇਖੋਗੇ ਗੱਭਣ ਆ, ਇੱਕ ਬਿਲਕੁਲ ਸੱਜਰ ਤਾਜੀ ਸੂਈ ਹੈ ਵੈੜ, ਇੱਕ ਇਧਰ ਜਿਹੜੀ ਝੋਟੀ ਹੈ ਵੀ ਬਿਲਕੁਲ ਤਾਜੀ ਸੱਜਰ ਸੂਈ ਹੈ, ਚੌਗੀ ਚਾਰ ਦੰਦ, ਪਹਿਲਾ ਸੂਆ ਪਲੂਣ, ਮਗਰ ਕੱਟੀ ਫੀਮੇਲ ਕਾਫ। ਅੱਜ ਤਰੀਕ 7 ਜੁਲਾਈ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 9 9:30 ਵਜੇ ਦਾ ਟਾਈਮ ਆ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਇੱਥੇ ਵਿਜ਼ਿਟ ਕਰੂਗਾ, ਠੀਕ ਆ ਜੀ, ਤਸੱਲੀ ਕਰਨ ਆਪਣੇ ਦੋ ਟਾਈਮ ਆ ਜਾਓ, ਠੀਕ ਆ ਜੀ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਜਿਹੜੇ ਪਸ਼ੂ ਸੂਏ ਸਵਾਏ ਆ। ਗੱਭਣ ਪਸ਼ੂ ਲੈ ਕੇ ਜਾਂਦਾ ਕੋਈ ਵੀ ਭਰਾ, ਠੀਕ ਆ ਜੀ, ਟਿੱਪ ਕੇ ਭਰਾ ਕੇ ਆਪਣੀ ਚੌਂ ਥਾਂ ਦੀ ਪਾਸ ਕਰਕੇ ਲੈ ਕੇ ਜਾਓ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਲਖਵਿੰਦਰ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰੇ?
ਬੜੇ ਵਧੀਆ ਲੱਖੇ ਭਾਈ, ਠੀਕ ਠਾਕ?
ਐ ਕਿਰਪਾ ਵੀਰ ਜੀ ਮਾਲਕ ਦੀ।
ਸ਼ੁਕਰ ਮਾਲਕ ਦਾ। ਲੱਖੇ ਵੀਰ, ਅੱਜ ਚਾਰ ਨਗ ਨੇ ਆਪਣੇ ਕੋਲ ਟੋਟਲ?
ਹਾਂਜੀ ਵੀਰ ਜੀ, ਦੋ ਝੋਟੀਆਂ ਵਾ, ਦੋਵੇਂ ਚੌਗੀਆਂ।
ਹਾਂ, ਠੀਕ ਹੈ।
ਪਹਿਲਣਾ ਝੋਟੀਆਂ, ਇੱਕ ਸੂਈ ਆ, ਕੱਲ ਦੀ ਸੂਈ ਝੋਟੀ, ਕੱਟੀ ਦਿੱਤੀ ਆ।
ਹਾਂ, ਠੀਕ ਹੈ ਜੀ। ਠੀਕ ਹੈ।
ਇੱਕ ਦੋ ਗਾਵਾਂ ਵਾ, ਇੱਕ ਗਾਂ ਗੱਭਣ ਆ, ਇੱਕ ਗਾਂ ਜਿਹੜੀ ਆ ਵੱਡੀ ਵੈੜ ਸੂਈ ਕੱਲ ਦੀ ਇਹ ਵੀ।
ਠੀਕ ਹੈ ਜੀ। ਠੀਕ ਹੈ।
ਇਹ ਵੀ ਕਰਮ ਵਾਲੀ ਨੇ ਵੱਛੀ ਨੂੰ ਦਿੱਤਾ, ਚੰਗੀ ਬਰੀਡ ਵਾਲੀ ਵੱਛੀ, ਵੱਛੀ ਵੀ ਚੰਗੀ ਬਰੀਡ ਵਾਲੀ, ਫਾਰਮ ਵਾਲੀ ਵੈੜ ਵੀਰ ਜੀ।
ਮਗਰ ਵੱਛੀ ਆ ਗਈ ਆ, ਵੀ ਚੰਗੀ ਫਾਰਮ ਫੂਰਮ ਵਾਲੀ ਵੈੜ ਆ, ਹਨਾ? ਠੀਕ ਆ। ਸੋ ਸ਼ੁਰੂਆਤ ਕਿਸਾਨ ਵੀਰੋ ਆਪਾਂ ਪਹਿਲੇ ਨੰਬਰ ਤੋਂ ਇੱਥੋਂ ਹੀ ਕਰਾਂਗੇ। ਇੱਕ ਤੁਸੀਂ ਸਟਾਰਟਿੰਗ ਦੇ ਵਿੱਚ ਦੇਖੋਗੇ ਬਿਲਕੁਲ HF breed ਦੇ ਵਿੱਚ ਵੈੜ ਆ। ਸੋ ਚੰਗੇ ਸੀਮਨ ਦੀ ਆਪ ਜਾਪਦੀ ਹੈ, ਠੀਕ ਹੈ ਜੀ। ਬਾਕੀ ਅਡਰ ਕੁਆਲਿਟੀ ਤੁਸੀਂ ਸਾਹਮਣੇ ਦੇਖੋ। ਸੂਈ ਬਿਲਕੁਲ ਤਾਜ਼ੀ ਆ, ਸੱਜਰ ਸੂਈ ਆ, ਮਗਰ ਵੱਛੀ ਨੂੰ ਜਨਮ ਦਿੱਤਾ। ਅੱਜ ਲਖਵਿੰਦਰ ਭਾਈ, ਅੱਜ ਰਾਤੀ ਸੂਈ ਕਿ ਕੱਲ ਦੀ ਸੂਈ ਆ?
ਕੱਲ ਸੂਈ ਵੀਰ ਜੀ, ਕੱਲ ਦੁਪਹਿਰੇ ਸੂਈ ਆ, 2 ਘੰਟੇ ਬਾਅਦ ਜੇਰ ਪਾਤੀ ਸੀ।
ਕੱਲ ਸੂਈ ਆ। ਹਾਂ ਹਾਂ,
5-6 ਕਿਲੋ ਦੁੱਧ ਆਪਾਂ ਉਦੋਂ ਚੋਇਆ, ਬਾਅਦ ਚ ਮੁੜ ਕੇ ਹੌਲੀ ਕੀਤੀ ਸੀ ਤੇ 5-6 ਕਿਲੋ ਰਾਤੀ ਚੋਇਆ ਤੇ 6-7 ਕਿਲੋ ਸਵੇਰੇ ਚੋਇਆ ਵਾ।
ਠੀਕ ਆ, ਠੀਕ ਆ ਜੀ, ਠੀਕ ਆ। ਵੀ ਘੱਟੋ ਘੱਟ ਵੀ ਜ਼ਿਆਦਾ ਨਹੀਂ ਕੋਈ 12 15 15 ਕਿਲੋ 14 ਕਿਲੋ ਇੱਕ ਦੋ ਕੁ ਡੰਗਾਂ ਦੀ ਚਵਾਈ ਹੋ ਗਈ।
ਹਾਂਜੀ, 20 ਉਹ ਆਪਾਂ 15 ਤੋਂ 20 ਕਿਲੋ ਤੋਂ ਸਟਾਰਟਿੰਗ ਹੁੰਦੀ ਆ, ਬਾਕੀ 45 44 45 ਕਿਲੋ ਤੋਂ ਚੋਇਆ ਹੁੰਦਾ ਪਹਿਲਾਂ।
ਅੱਛਾ ਜੀ।
ਤਿੰਨ ਟਾਈਮ ਦੀ ਚਵਾਈ ਵੈੜ ਮੰਗਦੀ ਆ।
ਵੀ ਜੋ ਪਿੱਛੋਂ ਉਹਨਾਂ ਦੀ ਡਿਟੇਲ ਆਪਾਂ ਨੂੰ ਆਈ ਆ, ਬੈਕਗ੍ਰਾਉਂਡ ਇਹਦੀ ਮਤਲਬ ਕਿ 45।
ਹਾਂਜੀ, ਡਿਟੇਲ ਆਪਾਂ ਮਤਲਬ ਜ਼ਿਆਦਾ ਦੂਰੋਂ ਨਹੀਂ ਲਈ, ਆਪਣੇ ਪਿੰਡੋਂ ਹੀ ਸਮਝੀਏ ਵੀ ਆਪਾਂ ਪਿੰਡੋਂ ਹੀ ਲਈ ਆ।
ਠੀਕ ਆ,
ਹਾਂਜੀ, 200 ਉਹਨਾਂ ਬੰਦੇ 'ਚ ਵੇਚਦੇ ਨਹੀਂ, ਲੂਮ ਨਹੀਂ ਪੁੱਟ ਕੇ ਵੇਚਦੇ, ਉਹਨਾਂ ਦੇ ਕੋਈ ਪ੍ਰੋਬਲਮ ਕਰਕੇ ਉਹਨਾਂ ਵੇਚਣੀ ਪਈ ਆ ਬੰਦਿਆਂ ਨੂੰ। ਚਲੋ ਆਪਾਂ ਉਹ ਸ਼ੇਅਰ ਨਹੀਂ ਕਰਨੀ ਕਿਸ ਤਰ੍ਹਾਂ ਵੀ, ਕਿਸੇ ਦੀ ਹੁੰਦੀ ਸੋਚ ਆ।
ਠੀਕ ਆ, ਠੀਕ ਆ, ਬਿਲਕੁਲ 100 ਮੁਸ਼ਕਲ ਆ ਜਾਂਦੀ ਹੈ ਕਿਸੇ ਵੀ।
ਹਾਂਜੀ, ਤੇ
ਲਓ ਵੀ ਮਗਰ ਇੱਧਰ ਵਿਖਾ ਦਈਏ ਤੁਹਾਨੂੰ, ਮਗਰ ਵੱਛੀ ਫੀਮੇਲ ਕਾਫ। ਇਹ ਕਿਸਾਨ ਵੀਰੋ ਕੱਲ ਦੀ ਸੂਈ ਆ। ਸੂਆ ਮੇਰਾ ਭਰਾ ਕੋਈ ਆਪਦਾ ਸਮਝ ਵੇਖ ਲਿਆ ਜੇ, ਤੀਜਾ ਕਿ ਮੰਨ ਕੇ ਕਰੇ ਕੋਈ ਸੌਦਾ?
ਤੀਜਾ ਮੰਨ ਕੇ ਹੈਗੀ, ਤੀਜਾ ਪੱਕਾ।
ਤੀਜਾ, ਠੀਕ ਆ ਜੀ।
ਹਾਂਜੀ, ਪੱਕਾ।
ਬਾਕੀ ਥਣ ਇੱਧਰੋਂ ਤੁਹਾਨੂੰ ਦਿਖਾ ਦਿੰਦੇ ਆ, ਭਲੂਣ ਨਾਰਮਲ ਜਿਹੜੀ ਹਵਾਨੇ ਲੇਵੇ ਤੇ ਨਜ਼ਰ ਆਊਗੀ। ਬਾਕੀ ਮਸ਼ੀਨੀ ਥਣ ਵੀ ਆ ਤੇ ਹੱਥੀ ਚਵਾਈ ਦੇ ਵਿੱਚ ਵੀ ਆ ਜਾਊਗਾ। ਭਲੂਣ ਜਿਹੜੀ ਦੋਸਤੋ, ਭਲੂਣ ਦੇ ਵਿੱਚ ਥੋੜਾ ਜਿਹਾ ਡੁੱਬਿਆ ਥਣ, ਠੀਕ ਆ। ਬਾਕੀ ਜਿਹੜੇ ਭਰਾਵਾਂ ਦੇ ਕੋਲ ਮਸ਼ੀਨਾਂ ਨੇ, ਚਾਹੇ ਲਾਰਜ ਚਾਹੇ ਸਮਾਲ ਫਾਰਮਾਂ ਦੇ ਵਿੱਚ, ਤੇ ਮਸ਼ੀਨੀ ਚਵਾਈ ਪਰਫੈਕਟ ਥਣ ਆ। ਬਾਕੀ HF breed ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। 45 ਲੀਟਰ 42 45 ਕੁ ਲੀਟਰ ਦੁੱਧ ਪਿਛਲੇ ਸੂਬੇ ਇਸ ਵੈੜ ਨੇ ਚਵਾਇਆ।
ਦੋਵਾਂ ਸੂਆਂ 'ਚ ਪਹਿਲਾਂ ਦੋਵਾਂ ਸੂਇਆਂ ਦੀ ਪਹਿਲਾਂ ਚਵਾਈ ਹੋਈ ਜਿਹੜੀ, ਉਹ ਇੰਨਾ 45 ਲੀਟਰ ਦੀ ਤਿੰਨ ਟਾਈਮ ਦੀ ਚਵਾਈ ਆ।
ਹਾਂ, ਠੀਕ ਆ ਜੀ।
ਹਾਂਜੀ।
ਲੈ ਵੀ ਵੀਰ ਹਰਪ੍ਰੀਤ ਸਿੰਘ, ਖੋਲ ਇਹਨੂੰ ਇੱਕ ਵਾਰ ਤੋੜ ਕੇ ਦਿਖਾ ਦਈਏ। ਵੈੜ ਦੋਸਤੋ ਵੱਡੀ ਆ, ਠੀਕ ਆ ਜੀ। ਬਾਕੀ ਤੁਸੀਂ ਆਹ ਰੂਟ ਦੇਖ ਲਓ, ਠੀਕ ਆ ਜੀ, ਸੂਸ ਸੁਭਾਅ ਦੇ ਵਿੱਚ ਆ। ਇਹ ਮਾਰਨਿੰਗ ਸੂਈ ਹੈ ਕਰਮਾਂ ਵਾਲੀ ਤੇ ਬਾਕੀ ਕੱਲ ਮਾਰਨਿੰਗ ਸੂਈ ਹੈ, ਠੀਕ ਆ।
ਕੱਲ, ਹਾਂਜੀ, ਕੱਲ ਮਾਰਨਿੰਗ। ਜੇਰ ਜੂਰ ਕੰਪਲੀਟ ਪਈ ਆ, ਵੀਡੀਓ ਆਪਣੇ ਕੋਲ ਆ, ਕੋਈ ਸੱਜਣ ਦਾ ਆਪਾਂ ਸਾਰੀ ਵਿਖਾਵਾਂਗੇ ਨਾਲ।
ਠੀਕ ਹੈ ਜੀ, ਠੀਕ ਆ। ਸੋ ਬਾਕੀ ਕਿਸਾਨ ਵੀਰੋ, ਦੋ ਪਾਸੇ ਬੈਠ ਕੇ ਵੀ ਆਪਾਂ ਈਜ਼ੀਲੀ ਚਵਾਈ ਕਰ ਸਕਦੇ ਆ।
ਦੋਵਾਂ ਵਾਲੀ, ਹਾਂਜੀ।
ਤੇ ਜਿਹੜੇ ਭਰਾਵਾਂ ਕੋਲ, ਇੱਕ ਵਾਰੀ ਫੇਰ ਆਪਾਂ ਦੱਸ ਦਿੰਦੇ ਵੀ ਜਿਹੜੇ ਸਮਾਲ ਫਾਰਮਾਂ ਦੇ ਵਿੱਚ, ਵੱਡਿਆਂ ਫਾਰਮਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਨੇ, ਠੀਕ ਆ ਜੀ, ਉਹਨਾਂ ਲਈ ਤਾਂ ਹੋਰ ਵੀ ਬਹੁਤ ਵਧੀਆ ਵਾ, ਠੀਕ ਆ। ਦੁੱਧ ਉੱਥੇ ਜਾ ਕੇ ਹੋਰ ਵੀ ਪਸ਼ੂ ਵਧੂਗਾ। ਤੇ ਬੌਲੇ ਤੇ ਫਿਲਹਾਲ ਤੁਸੀਂ ਚੋ ਕੇ ਆਪਣੀ ਤਸੱਲੀ ਕਰ ਸਕਦੇ ਜੇ। ਤਿੰਨ ਕੁ ਡੰਗਾਂ ਦੇ ਵਿੱਚ ਕੋਈ 18 20 20 ਕਿਲੋ ਜਿਹੜਾ ਇਸ ਵਕਤ ਬੌਲਾ ਵੀਰ ਉਹਨਾਂ ਨੇ ਕੱਢਿਆ, ਕੋਈ 5 5 6 6 7 7 ਕਿਲੋ ਕਰਕੇ, ਤੇ ਤਿੰਨ ਕੁ ਡੰਗ ਜਿਹੜੀ ਹਜੇ ਤੱਕ ਚਵਾਈ ਕੀਤੀ ਆ। ਹੁਣ ਮਾਰਨਿੰਗ ਟਾਈਮ ਆਪਾਂ ਜਿਹੜੀ ਇਹ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਸੋ ਚੰਗੀ ਵੈੜ ਆ। ਬਾਕੀ ਜਿਹੜੇ ਫਾਰਮਰ ਭਰਾ ਕੋਈ 40 ਲੀਟਰ ਜਾਂ 40 ਤੋਂ ਬਾਹਰ-ਬਾਹਰ ਮਿਲਕਿੰਗ ਵਾਲਾ ਪਸ਼ੂ ਲੱਭ ਰਹੇ ਹੋ ਤੁਸੀਂ, ਤੇ ਜ਼ਰੂਰ ਤੁਸੀਂ ਪਹਿਲ ਕਦਮੀ ਕਰ ਸਕਦੇ ਹੋ। ਹੈ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ।
ਇਹ ਰਾਸਾ ਰੱਸਾ ਲੈ ਜੇ ਨਾ ਗਾਂ ਦਾ, ਰੱਸਾ ਲੈਣੇ 3-4 ਕਿਲੋ ਤੋਂ ਵੈੜ ਵਾ ਸਕਦੀ ਹੈ।
ਆ ਦੇਖੋ। ਹਾਂ
ਔਰ ਮਰਜ਼ੀ ਨਾਲ ਪਾਣੀ ਪੂਣੀ, ਕੋਈ ਵੱਡੀ ਵੈੜ ਆ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਇਹ ਵਹਿੜਾ ਹੀ ਤਕਰੀਬਨ ਚਲੋ ਇਹਨਾਂ ਵੀ ਫਾਰਮਾਂ ਦੇ ਵਿੱਚ ਖੁੱਲੀਆਂ ਛੱਡੀਆਂ ਹੁਣ ਫੇਰ ਆ।
ਹਾਂਜੀ, ਖੁੱਲੀ ਖੁੱਲੀ ਛੱਡੀ ਜਾਵੇ।
ਹਾਂ, ਠੀਕ ਆ।
ਬਾਕੀ ਸ਼ੌਂਕ ਨਾਲ ਉਹਨਾਂ ਬੰਦਿਆਂ ਰੱਖੀ, ਸ਼ੌਂਕ ਨਾਲ ਟੀਕਾ ਪ੍ਰਾਈਸ ਚੰਗਾ ਦੱਸਿਆ ਉਹਨੇ, ਪਰ ਆਪਾਂ ਜ਼ਿਆਦਾ ਗੌਰ ਨਹੀਂ ਕੀਤਾ ਉਸ ਚੀਜ਼ ਤੇ।
ਹਾਂ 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 ਹਾਂ।
ਹਾਂਜੀ, ਬਾਅਦ ਚ ਵਾਲੀ ਪਹਿਲਾਂ ਪਿਆਉਣਾ ਸੀ ਨਹੀਂ ਤਾਂ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਮਗਰ ਵੀ ਵੱਛੀ ਆ, ਬਾਕੀ ਬਹੁਤ ਖੂਬਸੂਰਤ, ਚੰਗਾ ਸੋਹਣਾ ਪਿੱਠ ਪੁੜਾ ਤੇ ਫੁੱਲ ਵਜਨਦਾਰ ਆ, ਫੁੱਲ ਵਜਨ ਲੋਡ। ਸੋ ਚੰਗਾ ਮਿਲਕ।
ਬਾਕੀ ਇਹਨੂੰ ਅਜੇ ਰਾਜਸਾ ਮਸ਼ੀਨ ਨਹੀਂ ਲੱਗੀ, ਅਜੇ ਹੱਥੀਂ ਚਵਾਈ ਤੇ ਆਈ ਕਰਮ ਵਾਲੀ।
ਹਾਂ, ਠੀਕ ਆ।
ਐਵੇਂ ਆਪਾਂ ਮਾੜੀ ਜਿਹੀ ਝੂਠ, ਦੋਵੇਂ ਬੰਨੀ ਬਹਿ ਕੇ ਚਵਾਈ ਕਰਦੇ ਰਹੇ ਬੰਦੇ ਉਹ, ਦੋਵੇਂ ਬੰਨੀ ਬਹਿ ਕੇ, ਕੋਈ ਪਰ ਆਪਦੀ ਭਾਵੇਂ ਵੱਖੋ ਵੱਖਰੀਆਂ ਬਾਲਟੀਆਂ, ਦੋ ਬਾਲ 1.5 ਲੱਖ ਬਣਦਾ, ਪਰ ਆਪਾਂ ਤੇ ਵਧਾਓ ਕੰਮ ਨਹੀਂ ਕਰਨਾ, ਆਪਾਂ ਲੱਖ ਵੀ ਨਹੀਂ ਕਰਨਾ, 90,000 ਦੀ ਵੱਛੀ ਦੇ ਦਿੰਦੇ ਆ।
ਹਾਂ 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 ਹਾਂ, ਜਾਇਜ਼ ਬਿਲਕੁਲ। ਹਾਂ, 90,000 ਦੀ, 90,000 ਦੀ ਦੇ ਦਈਏ,
ਆਹ 3000 ਸਾਡੇ 87 ਦੀ ਦੇ ਦਈਏ, 85 ਦੀ ਦੇ ਦਈਏ।
87 ਦੀ। ਚੱਲ ਲਓ ਵੀ, ਇਹ ਦੇਣ ਲੈਣ ਵਾਲੀਆਂ ਗੱਲਾਂ ਹੀ ਆ, ਠੀਕ ਆ ਜੀ।
ਹਾਂ, 85,000 ਦੀ 45, 85,000 ਦੀ 45 ਕਿਲੋ ਵਾਲੀ ਵੱਛੀ ਲੈ ਜੇ ਕੋਈ ਆਣ ਕੇ ਭਾਵੇਂ।
85,000 ਦੀ ਇਹ ਵੈੜ ਮਿਲ ਜੂਗੀ।
ਫੁੱਲ ਵੀਰ ਜੀ ਚਮਕ ਚਮਕ ਵਾਲੀ ਵੈੜ ਆ ਕੋਈ।
ਨਹੀਂ, ਚਮਕ ਚਮਕ ਪੂਰੀ ਆ ਕਿ
ਹਾਂ,
ਸੂਈ ਆ ਥੋੜੀ ਕੱਲ੍ਹ ਦੀ ਸੂਣ ਕਰਕੇ।
ਚੋ ਸੂਸ ਸਵਾਹ ਦੇ ਵਿੱਚ ਇੱਕ ਵਾਰੀ ਸੂਸਾ ਚ ਆਈ ਆ, ਤੇ ਬਾਕੀ ਚਮਕ ਚਮਕ ਵਾਲੇ ਪਾਸਿਓਂ ਕੋਈ ਨਹੀਂ ਵੀ।
ਹਾਂਜੀ,
ਪਿੰਡਾ ਬਿਲਕੁਲ ਸਾਫ ਸੁਥਰਾ, ਕੋਈ ਵਾਧੂ ਦਾ ਨਿਸ਼ਾਨ ਪਿੰਡੇ ਦੇ ਉੱਤੇ ਨਹੀਂ ਤੁਹਾਨੂੰ ਵੇਖਣ 'ਚ ਮਿਲੂਗਾ।
ਕੋਈ ਨਹੀਂ।
ਫੇਸ ਕੁਆਲਿਟੀ ਚੰਗੀ ਆ, ਸਟੇਟ ਪਟਾ, ਤੀਜਾ ਸੂਆ
ਬਾਕੀ ਆਪਾਂ ਲਿਸ਼ਕਾਈ ਲਿਸ਼ਕੂਈ ਨਹੀਂ ਰਾਸਿਆ, ਨਵਾਈ ਨਹੀਂ, ਕਿਉਂਕਿ ਕੱਲ੍ਹ ਦੀ ਸੂਈ ਆ।
ਵੀ ਕੱਲ ਦੀ ਸੂਈ ਤਾਂ ਕੀ ਤਾਜੀ ਤਾਂ ਸੂਈ ਆ।
ਹਾਂਜੀ ਹਾਂਜੀ, ਕੋਈ ਰਕਮ ਦੀ ਚੀਜ਼ ਆ, ਕੋਈ ਭੈਣ ਭਰਾ ਦਾ ਪੰਜ ਨਵਾ ਦਈਏ ਕਿ ਲਿਸ਼ਕਾ ਦਈਏ ਕਿਸੇ ਨੂੰ ਵਿਖਾਉਣ ਦੇ ਮਾਰੇ ਤੇ ਡੰਡ ਨਾ ਲਾਈਏ ਵੈੜ ਦੀ।
ਆ ਨਹੀਂ ਨਹੀਂ, ਕਿਹੜੀ ਗੱਲੋਂ।
ਹਾਂਜੀ ਹਾਂਜੀ ਹਾਂਜੀ,
ਇੱਕ ਸੈਕਿੰਡ ਨੰਬਰ ਤੇ ਲਖਵਿੰਦਰ ਬਾਈ, ਇੱਕ ਆਪਣੇ ਕੋਲ ਇਧਰ ਆ ਵੱਛੀ ਗੱਭਣ ਆ ਗਈ ਆ।
ਇਹ ਵੱਛੀ ਵੀ ਦੂਜੇ ਸੂਏ ਵੀ ਵੈੜ।
ਲਓ ਜੀ, ਦੂਜਾ ਸੂਆ ਸੂਣ ਵਾਲੀ ਆ, ਦਿਨ ਲੈ ਜੂ ਅਜੇ ਵੀ 8-10।
ਹਾਂਜੀ, ਇਹ ਲੈ ਜੂਗੀ 5-6 ਦਿਨ ਲੈ ਜੂਗੀ।
ਹਾਂ,
ਹੋ ਜੇ ਤੇ ਭਾਵੇਂ ਲੈ ਵੀ ਜਾਵੇ 8 ਦਿਨ, ਕਿਉਂਕਿ ਮਾਲਕ ਦਾ ਸਭ ਕੁਝ ਆਪਾਂ ਨੂੰ ਭੈਣ ਭਰਾ ਦੱਸਦਾ ਵਾ ਵੀ ਇੰਨੇ ਦਿਨ ਦੀ ਕੱਚੀ ਰਹਿ ਗਈ ਆ।
ਆਹ
ਬਾਕੀ ਢਿੱਲਾ ਢੁੱਲਾ ਬਹੁਤ ਚੰਗੀਆਂ ਵੈਸੀ ਦੇ ਢਿੱਲਾ ਢੁੱਲਾ।
ਠੀਕ ਆ। ਲਓ ਵੀ ਫਿਰ ਵੀ ਇੱਕ ਹਫਤਾ 8 ਕੁ ਦਿਨ ਮੰਨ ਕੇ ਸੌਦਾ ਕਰ ਲਿਆ ਜੇ।
ਹਾਂਜੀ ਹਾਂਜੀ, 8 ਦਾ ਮੰਨ ਲਓ।
ਸੂਆ ਦੂਜਾ ਹੀ ਓਰੀਜਨਲ ਹੈ, ਦੂਜਾ ਹੀ ਸੂਆ ਵੱਛੀ, ਠੀਕ ਆ ਜੀ।
ਦੂਜਾ ਰੀਨਰ। ਹਾਂਜੀ,
ਬਾਕੀ ਰੰਗ ਡਿਜ਼ਾਈਨ ਇਹਦਾ ਵੀ ਚੰਗਾ, ਥਣ ਮੁੱਠੀ ਮੁੱਠੀ ਵੀ 18 ਕੁ ਲੀਟਰ ਦੀ ਚਵਾਈ ਕਰਾਈ ਇਹਨੇ, ਠੀਕ ਆ ਜੀ।
ਇਹ ਵੀ 18 19 ਲੀਟਰ ਪਹਿਲਾਂ ਥੱਲੇ ਉਹਨਾਂ ਦੱਸਿਆ ਚੋਇਆ ਸੀ। ਹਾਂਜੀ ਹਾਂਜੀ,
ਸੋ ਪਹਿਲੇ ਸੂਏ ਦੋਸਤੋ ਜੋ ਬੈਕਗ੍ਰਾਉਂਡ ਪਿੱਛੋਂ ਘਰ ਵਾਲੇ ਦੁਆਰਾ ਦਿੱਤੀ ਗਈ ਆ, ਉਹਨਾਂ ਦੇ ਦੱਸਣ ਮੁਤਾਬਕ ਆ, ਠੀਕ ਆ ਜੀ, ਜੋ ਡਿਟੇਲ ਮਿਲੀ ਆ, 18 ਕੁ ਕਿਲੋ ਇਸ ਵੱਛੀ ਨੇ ਦੁੱਧ ਚਵਾਇਆ ਪਲੂਣ ਨੇ। ਬਾਕੀ ਤੁਸੀਂ ਵੇਖ ਸਕਦੇ ਜੇ ਬੂਥੀ ਬਿਲਕੁਲ ਛੋਟੀ, ਸਮਾਲ ਸਾਈਜ਼ ਫੇਸ ਕੁਆਲਿਟੀ ਆ ਤੇ ਕੱਦ ਵੱਛੀ ਦਾ ਸੋਹਣਾ, ਵੱਡੀ ਆ। ਉਮਰ ਦੇ ਹਿਸਾਬ ਨਾਲ ਹੋ ਸਕਿਆ ਵੀ ਕਰਮ ਵਾਲੀ ਜਵਾਨ ਹੁੰਦੇ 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 ਤੱਕ ਵੀ ਥੋੜਾ ਬਹੁਤਾ ਹੋਰ ਅਗਾਂਹ ਇਨਕਰੀਜ਼ ਹੋ ਜੇ, ਹੋਰ ਵੀ ਕੱਦ ਕਾਠ ਕਰ ਜੇ। 8-7 ਕੁ ਦਿਨ ਦਾ ਆਈਡੀਆ ਲਾ ਕੇ ਤੁਸੀਂ ਸੌਦਾ ਕਰ ਲਿਆ ਜੇ। ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਥਣ ਵੇਖ ਲਓ। ਆਹ ਲਓ, ਤਿੱਪਣ ਤੁੱਪਣ ਐਨ ਵਰੀ ਫਿਰ ਪੂਰੀ ਜੀ।
ਓਕੇ ਵੀਰ ਜੀ।
ਠੀਕ ਆ, ਠੀਕ ਆ। ਲਓ ਵੀ ਠੀਕ ਆ, ਵਪਾਰ ਦਾ ਕੰਮ ਆ ਕਿਸਾਨ ਵੀਰੋ, ਕਈ ਵਾਰ ਕੋਈ ਢਿੱਲ ਨਹੀਂ ਕੀਤੀ ਜਾਂਦੀ ਕਿ ਕਿਉਂਕਿ ਅੱਗੇ ਬਿਲਕੁਲ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰਨੀ ਹੁੰਦੀ ਆ।
ਮੜੇ ਅੱਗੇ ਹੋ, ਕੋਈ ਚੱਕਰ ਨਹੀਂ ਗਾਈ ਰਾਸਿਆਂ ਨੂੰ, ਕੋਈ ਚੱਕਰ ਨਹੀਂ ਕਰਵਾਣੀ ਦੇ ਮੋਟੀ ਮੜਾ ਕਰ ਕਰ
ਤੇ ਆਹ ਲਓ ਜੀ, ਆਹ ਦੇਖੋ।
ਜਿਸ ਤਰ੍ਹਾਂ ਮਰਜ਼ੀ ਆ ਕੋਈ ਬਹਿ ਜੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਭਰਾ ਲੈ, ਨਹੀਂ ਕਰਮ ਵਾਲੀ ਵੇਖੋ,
ਹਾਂ
ਇਹ ਬਹੁਤ ਹੀ ਚੰਗੀ ਆ।
ਹਾਂ, ਸੋ ਤਿੱਪਣ ਇੱਕ ਨੰਬਰ ਆ, ਠੀਕ ਆ ਜੀ।
ਹਾਂ, ਬਾਕੀ ਬੋਲਾ ਪੰਨਾ। ਹਾਂਜੀ,
ਕਿਸੇ ਥਣ ਦੇ ਵਿੱਚੋਂ ਕੋਈ ਬਾਤ ਘਾਟ ਨਹੀਂ, ਬਾਕੀ ਜਿੱਦਾਂ ਮਰਜ਼ੀ ਮੇਰਾ ਭਰਾ ਤਿੱਪ ਲਿਓ ਜੇ, ਬੋਲਾ ਭੰਨਿਆ, ਠੀਕ ਆ।
ਮੋਗੇ ਵਰਗਾ ਹੋਊਗੀ ਹੱਕ ਆ, ਜਿਹੜੇ ਭੈਣ ਭਰਾ ਨੇ ਪੈਸੇ ਲਾਉਣੇ ਆਣ ਕੇ ਪੂਰੀ ਤਸੱਲੀ ਕਰੇ।
ਆਹ ਤਸੱਲੀ ਕਰੇ ਜੀ। ਸੋ ਕਿਉਂਕਿ ਬਾਅਦ ਵਿੱਚ ਕਿਸੇ ਭਰਾ ਨੂੰ ਕੋਈ ਕਿੰਤੂ ਪਰੰਤੂ ਕਹਿਣੀ, ਠੀਕ ਆ ਜੀ, ਕਿਉਂਕਿ ਆਪਣਾ ਵੀ ਕੰਮ ਵੀਡੀਓ ਬਣਾਉਣ ਦਾ ਹੁੰਦਾ।
ਗੱਲ ਆ ਵੀਰ ਜੀ, ਬਿਲਕੁਲ ਬਿਲਕੁਲ, ਤੁਸੀਂ ਵੀਡੀਓ ਬਣਾਉਣੀ ਆ, ਮੈਂ ਵੀਰ ਗਾੜੀਆਂ ਮਾਲ ਲੈਂਦਾ ਤੇ ਆਪਾਂ ਮੈਂ ਗਰੰਟੀਆਂ ਦੇਈ ਜਾਵਾਂ ਵੀ ਬੜੀ ਇਹਦੀ ਉਹ ਅਜੇ ਆ।
ਇੱਥੇ ਵਾਰ-ਵਾਰ ਆਪਾਂ ਤਾਂ ਬੇਨਤੀ ਕਰਦੇ ਆ। ਆ ਆ
ਚਲੋ ਜਿੰਨਾ ਕਿ ਭੈਣ ਭਰਾ ਨੇ ਗਾੜੀ ਦੱਸਿਆ ਉਦੋਂ ਉਹਨਾਂ ਕੁ ਦੱਸ ਦਈਦਾ, ਤੇ ਬਾਕੀ ਆਪਾਂ ਤਸੱਲੀ ਫੁੱਲ ਕੀਤੀ ਆ, ਜਿਹੜੇ ਭੈਣ ਭਰਾ ਨੇ ਪੈਸੇ ਲਾਉਣੇ ਤਸੱਲੀ ਫੁੱਲ ਕਰੇ।
ਆ ਸਾ ਦੱਸ ਦਈਦਾ ਬਿਲਕੁਲ
ਤੇ ਆਪਾਂ ਨੋਟ ਪਾਟੇ ਤੇ ਲੈਣੇ ਨਹੀਂ, ਆਪਾਂ ਚੈੱਕ ਕਰ ਕਰ ਲੈਣੇ ਆ, ਤੇ ਇੱਥੇ ਆਣ ਕੇ ਆਪਦੀ ਚੈੱਕ ਕਰੇ ਅਗਲਾ।
ਫੁੱਲ ਕਰਕੇ ਲੈ ਕੇ ਜਾਵੇ। ਆਹ ਦੇਖੋ, ਆਹ ਲਓ ਜੀ, ਠੀਕ ਆ ਜੀ। ਸੋ ਢਿੱਲ ਲੜਾ ਲੁੜਾ ਤੋਂ ਇੱਕ ਅੰਦਾਜ਼ਾ ਤੁਸੀਂ ਲਾ ਲਿਆ ਜੀ, ਅਜੇ ਕਰਮਾਂ ਵਾਲੀ ਲੈ ਜੂਗੀ ਟਾਈਮ, ਠੀਕ ਆ ਜੀ।
ਬਹੁਤ ਚੰਗੀ ਪੂਰੀ ਪੂਰੀ ਬਣੂ ਤੁਸੀਂ
ਹਫਤਾ 6 ਦਿਨ ਮੰਨ ਕੇ ਸੌਦਾ ਕਰਿਓ। ਬਾਕੀ ਬੋਲਾ ਬੋਲਾ ਭੰਨਿਆ 5 6 6 ਦਿਨ ਦਾ ਆਈਡੀਆ,
5-6 ਦਾ ਮਹਾ ਪੰਜਾਂ ਛੇਆਂ ਦਾ ਮੈਂ ਪੂਰੀ ਸੂਬੂਗੀ ਵੱਛੀ।
ਠੀਕ ਆ। ਤੇ ਇਹਦਾ ਮੁੱਲ ਕੀ ਵੀਰ ਕਰਦਾ ਪਿਆ, ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਵੀਰ ਜੀ ਕੋਈ 75 ਨਹੀਂ, ਕੋਈ 70 ਨਹੀਂ, 60 ਵੀ ਨਹੀਂ, 57,000 ਦੀ ਵੱਛੀ ਦੇ ਦਾਂਗੇ।
ਆਹ ਆਹ 57 ਦੀ, ਹਾਂ ਨਾਲ ਹੀ ਗੱਲ ਹੀ ਆ, ਠੀਕ ਆ ਜੀ।
ਹਾਂ ਨਾ ਜੀ, ਹਾਂਜੀ ਹਾਂਜੀ, ਹਾਂ ਨਾ ਜੀ, 57,000 ਦੀ ਵੱਛੀ ਦੇ ਦਾਂਗੇ।
ਲਓ ਵੀ ਇਹ 57,000 ਦੀ ਵੱਛੀ ਮਿਲ ਜੂਗੀ ਅੱਜ। ਚਲੋ ਬਹੁਤ ਵਧੀਆ ਗੱਲ ਆ, ਜਿਹੜੇ ਮੇਰੇ ਭਰਾ ਹਮੇਸ਼ਾ ਆਪਾਂ ਗੱਲ ਕਰਦੇ ਆ ਵੀ ਸੋਇਆ ਸਵਾਇਆ ਪਸ਼ੂ ਲਓ, ਯਕੀਨ ਦੀ ਥਾਂ ਤੋਂ ਲਵੋ। ਬਾਕੀ ਮੇਰਾ ਭਰਾ ਜ਼ਿਆਦਾਤਰ ਗੱਭਣ ਪਸ਼ੂ ਹੀ ਖਰੀਦਿਆ ਕਰੋ, ਜਿਹੜਾ ਕੋਈ ਪੰਜਾਂ ਚੌਂ ਸੱਤਾਂ ਦਿਨਾਂ ਨੂੰ ਸੂ ਪੈਣਾ ਹੁੰਦਾ, ਠੀਕ ਆ ਜੀ। ਉਹਦੇ ਨਾਲ ਕੀ ਹੁੰਦਾ ਵੀ ਇੱਕ ਤੁਹਾਡੀ ਨਿਗਰਾਨੀ 'ਚ ਪਸ਼ੂ ਸੂ ਪੈਣਾ, ਇੱਕ ਇਹ ਤਾਂ ਕਲੀਅਰ ਹੁੰਦਾ ਵੀ ਪਸ਼ੂ ਵਾਕਈ ਤਾਜ਼ਾ ਸੱਜਰ ਸੋਇਆ।
ਤਾਜ਼ਾ ਸੋਇਆ
ਬਾਕੀ ਅੱਜ ਕੱਲ੍ਹ ਬਿਲਕੁਲ ਦੌੜ ਭੱਜ ਦੇ ਦੌਰ ਦੇ ਵਿੱਚ ਬੜਾ ਕੁਝ ਹੋਈ ਜਾਂਦਾ, ਉਥੋਂ ਮੇਰਾ ਵੀਰ ਬਚਾਅ ਹੋ ਜਾਂਦਾ।
ਲੋ ਜੀ, ਬੜਾ ਕੁਛ ਹੁੰਦਾ, ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ, ਕੁਛ ਬੜਾ ਕੁਛ ਹੁੰਦਾ ਵੀਰ।
ਹਾਂ, ਬੜਾ ਕੁਝ ਹੋਈ
ਬਾਕੀ ਤਕਰੀਬਨ ਰਾਸਿਆਂ ਆਪਾਂ ਦੇ ਡੰਗਰ ਲਿਆਉਂਦੇ ਗੱਭਣ ਹੀ, ਤੇ ਤਕਰੀਬਨ ਜਾਂ ਆਪਣੇ ਘਰੇ ਸੋਏ ਦਾ ਇਸ ਚੀਜ਼ ਦੀ ਸ਼ਾਦੀ ਆਪਣੀ ਫੁੱਲ, ਜਿੱਥੇ ਕੋਈ ਮਰਜ਼ੀ ਆਖਿਆ ਝੋਟੀ ਮੇਰੇ ਘਰੇ ਸੂਈ ਪਰਸੋਂ ਦੀ।
ਹਾਂ ਹਾਂ, ਜ਼ਿਆਦਾਤਰ ਆਪਾਂ ਜਿੰਨੇ ਪਸ਼ੂ ਪਾਏ ਆ ਵੀ ਝੋਟੀਆਂ ਤੇ ਤੁਹਾਡੇ ਕੋਲ ਤਿਆਰੀ ਵਾਲੀਆਂ ਆਈਆਂ ਤੇ ਬਾਅਦ 1-2 ਦਿਨਾਂ ਤੱਕ ਸੂਣ ਵਾਲੇ ਪਸ਼ੂ ਹੀ ਆ।
ਹਾਂਜੀ, ਤਕਰੀਬਨ ਆਪਾਂ ਨੂੰ ਪਤਾ, ਹਾਂਜੀ, ਪਰਸੋਂ ਦੀ ਝੋਟੀ ਸੂਈ ਆ, ਕੱਲ ਦੀ ਗਾਂ ਸੂਈ ਆ, ਫੁੱਲ ਗਰੰਟੀਆਂ ਇਸ ਚੀਜ਼ ਦੇ ਸੂਈ ਦੀਆਂ, ਕੋਈ ਪਿੱਛੇ ਭਾਰ ਦੀਆਂ ਜਿਹੜੀਆਂ ਥਣਾ ਥੁਣਾ ਜੋ ਕੁਛ ਆਪਾਂ ਚੈੱਕ ਕੀਤਾ ਜਿੰਨਾ ਕਰ ਸਕਦੇ ਆ।
ਆਹ ਬਸ ਬਸ ਕਰ ਸਕਦੇ ਆ।
ਬਾਕੀ ਆਪਣੇ ਤੋਂ ਜ਼ਿਆਦਾ ਵਿਦਵਾਨ ਬੈਠੇ ਆ, ਕੋਈ ਆਪਾਂ ਕਰ ਵੀ ਸਕਦੇ, ਆਪਾਂ ਨਹੀਂ ਕਹਿ ਸਕਦੇ ਕੁਛ।
ਹਾਂ ਬਿਲਕੁਲ ਬਿਲਕੁਲ।
ਲਓ ਵੀ ਇੱਕ ਇਧਰ ਦੋਸਤੋ ਇੱਕ ਝੋਟੀ ਦਿਖਾਉਣੀ ਆ। ਇਹ ਚਾਰ ਦੰਦ ਹੈ ਕੱਟੀ?
ਚਾਰ ਦੰਦ ਕੱਟੀ ਵੀਰ।
ਚਾਰ ਦੰਦ ਦੋਸਤੋ ਝੋਟੀ ਆ, ਮਗਰ ਵੀ ਕੱਟੀ ਆ ਗਈ ਆ, ਨਾੜੂਆ ਗੱਲਾ ਬਿਲਕੁਲ ਬੱਚੇ ਦੇ ਨਾਲ ਆ। ਇਹ ਕੱਲ ਦੀ ਸੂਈ ਕਿ ਅੱਜ?
ਪਰਸੋਂ ਦੀ ਵੀਰ।
ਕੱਲ ਦੀ, ਪਰਸੋਂ ਦੀ ਸੂਈ ਆ।
ਹਾਂਜੀ, ਤੀਜਾ ਦਿਨ ਹੋ ਗਿਆ ਜੀ।
ਤੀਜਾ ਹੀ ਦਿਨ ਹੈ ਅੱਜ। ਬਾਕੀ ਕਿਸੇ ਰਕਮ ਦੀ ਕੋਈ ਉਹ ਰੂਲ ਤੇ ਨਹੀਂ ਕੀਤੀ ਇਹਨੇ?
ਮੈਂ ਨਾ ਕੋਈ ਪਰਵਾਹ ਨਹੀਂ ਗੇ, ਬਾਲਟੀ ਥੱਲੇ ਰੱਖ ਕੇ ਚਵਾ ਕੇ ਦੇਣੀ ਦੋ ਡੰਗ, ਜਿਹਨੇ ਪੈਸੇ ਲਾਉਣੇ ਆਪਾਂ ਇਹੋ ਨੇ ਬਾਰ-ਬਾਰ ਵੀ ਅਗਲੇ ਦਾ ਹੱਕ ਆ, ਤਸੱਲੀ ਕਰੇ।
ਹਾਂ ਹਾਂ ਆ ਲੈ ਵੀ ਠੀਕ ਆ ਜੀ, ਝੋਟੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਚੈੱਕ ਕਰੋ, ਛੋਟਾ ਸਿੰਗ ਆ, ਠੀਕ ਆ ਜੀ।
ਹਾਂਜੀ,
ਆਹ ਮਗਰ ਬੱਚਾ ਜੇ, ਕੱਟੀ ਫੀਮੇਲ, ਨਾੜੂ ਨਾਲ ਆ ਬੱਚੇ ਦੇ।
ਕੱਟੀ ਗਿੱਲਾ ਨਾੜੂ, ਗਿੱਲਾ ਨਾੜੂ।
ਆਹ ਦੇਖੋ ਗਿੱਲਾ ਨਾੜੂ ਆ, ਇਧਰੋਂ ਤੁਸੀਂ ਥਣ ਵੇਖੋ, ਠੀਕ ਆ।
ਆ ਵੇਖੋ,
ਤੇ ਬਾਕੀ ਇਹ ਦੋਸਤੋ ਹੁਣ ਸੂਈ ਸਵਾਈ ਆ, ਬੇਫਿਕਰੀ ਆ, ਜੇਰ ਦੀ ਥਾਂ ਜੇਰ ਪ੍ਰੋਪਰ ਪੈ ਗਈ ਆ। ਤੇ ਜਿਹੜੇ ਮੇਰੇ ਭਰਾ ਨੇ ਖਰੀਦਣੀ ਆ, ਭਰਾ ਕੇ ਤਸੱਲੀ ਤੁਸੀਂ ਕਰ ਸਕਦੇ ਜੇ, ਠੀਕ ਆ। ਸੋ ਪਹਿਲਣ ਝੋਟੀ ਆ, ਥਣ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ, ਤੇ ਮੂੰਹੋਂ ਦੰਦੀ ਇਹ ਕਨਫਰਮ ਜਿਹੜੀ ਚੌਕੀ ਚਾਰ ਦੰਦ ਆ, ਤੇ ਛੇਕ ਦੇ ਤੇ ਕੰਨੀਆਂ ਜੇ ਬਿਲਕੁਲ ਖੜੇ ਆ, ਦੋ ਦੋ ਦੰਦ ਆ।
ਚੌਗੀ ਚੌਗੀ ਆ। ਆ ਵੇਖੋ, ਜੇ ਆਪਾਂ ਵੀ ਉਤਰਾ ਤੁਸੀਂ ਆਏ ਹੋ, ਦੇਖੋ ਕੱਚੀ ਕੁੱਚੀ ਬੜੀ ਮੂੰਹ ਦੀ ਆ।
ਆਹ ਦੇਖੋ, ਹਾਂ ਲੈ ਆਹ ਦੇਖੋ, ਠੀਕ ਆ ਜੀ।
ਵੇਖੋ,
ਸੋ ਸਾਈਡਾਂ ਵਾਲੇ ਜੇ ਤੁਸੀਂ ਵੇਖੋਗੇ ਦੋ ਦੋ ਦੰਦ ਖੜੇ ਆ, ਆ ਚੌਕ ਦੇ ਬਿਲਕੁਲ ਬਰਾਬਰ ਆ।
ਇਹ ਕਰਮ ਵਾਲੀ ਨੂੰ ਮੈਂ ਫੜ ਕੇ ਬੁਰਸ਼ ਕਰਾਈ ਜਾਵੇ, ਜਿਤਨਾ ਮਰਜ਼ੀ, ਕੋਈ ਗੱਲ ਹੀ ਨਹੀਂ ਤੇ।
ਸਹੀ ਹੈ ਜੀ, ਸਹੀ ਆ।
ਇਹੋ ਜਿਹੇ ਹੀਰੇ ਬੜੇ ਬੜੇ ਔਖੇ ਵੀਰ ਜਿੰਨਾ ਸਾਂਭੇ ਵੀਰਾਂ ਨੇ।
ਹਾਂ ਨਹੀਂ ਨਹੀਂ, ਮਿੱਠੇ ਪਸ਼ੂ ਕਿਤੇ ਲੱਭਦੇ ਟਾਵੇਂ ਟੱਲੇ ਆ। ਬਹੁਤ ਪਿਆਰੀ ਕੱਟੀ ਆ ਦੋਸਤੋ, ਚੌਕੀ ਚਾਰ ਦੰਦ, ਪਹਿਲਾ ਸੂਆ ਪਲੂਣ ਸੂਈ ਆ, ਮਗਰ ਕੱਟੀ ਆ। ਇਸ ਵਕਤ ਲਖਵਿੰਦਰ ਭਾਈ ਬੌਲਾ ਕਿੰਨਾ ਕਿਤੇ ਥੱਲੇ?
ਬੌਲਾ ਵੀਰ ਜੀ ਮੌਕੇ ਤੇ 7 ਕਿਲੋ।
7 ਕਿਲੋ ਆ, ਠੀਕ ਆ, ਠੀਕ ਆ।
ਹਾਂਜੀ, 7 ਵਜੇ, 7:30 ਵਜੇ। ਹਾਂਜੀ,
ਲਓ ਜੀ 7 ਕਿਲੋ ਇਸ ਵਕਤ ਬੌਲਾ ਇਹਦੇ ਥੱਲੇ। ਬਾਕੀ ਝੋਟੀ ਦਾ ਕੱਦ ਕੁੱਦ ਸੋਹਣਾ ਹੈ, ਠੀਕ ਆ ਜੀ। ਮੀਡੀਅਮ ਤੋਂ ਥੋੜੀ ਜਿਹੀ ਪਲੱਸ ਗਿਣ ਲਿਓ ਜੇ, ਬਾਕੀ ਮੀਡੀਅਮ ਮੰਨ ਲਿਓ, ਠੀਕ ਆ ਜੀ। ਚੱਡੇ ਲੇਵੇ ਦੀ ਇੱਕ ਸਾਰ ਆ, ਬਿਲਕੁਲ ਪੱਧਰ।
ਗੁੱਲ ਗੱਲ ਬਹੁਤ ਸੋਹਣਾ ਕੰਮ
ਆਹ ਦੇਖੋ ਬੜਾ ਥਣ ਸਵਾਦੀ ਲੱਗਾ, ਠੀਕ ਆ ਜੀ, ਜਿਹਨੂੰ ਆਪਾਂ ਮੁੱਠੀ ਮੁੱਠੀ ਵਾਲਾ ਥਣ ਕਹਿ ਦਿੰਦੇ ਆ। ਤੇ ਨਖੇੜ ਚੌਂ ਥਣਾਂ ਦਾ ਤੁਸੀਂ ਵੇਖੋਗੇ ਬਾ ਕਮਾਲ। ਬਾਕੀ ਆ ਤੋਰੇ ਤਾਰੇ ਤੇ ਵੀ ਆ ਕਰਮ ਵਾਲੀ ਨਰਮਾ ਪੂਰੀ ਠੰਡੀ ਹੈ ਨਾ।
ਐ ਸਾਰੀ ਪੂਰੀ ਹੈ ਵੀਰ ਝੋਟੀ, ਐ ਠੰਡੀ ਠੰਡੀ ਪੂਰੀ ਹੈ, ਲੌਸ਼ੂ ਲੌਸ਼ੂ ਵਾਲੀ ਕੋਈ ਗੱਲ ਨਹੀਂ ਝੋਟੀ ਚ ਹੈਗੀ।
ਹਾਂ ਹਾਂ, ਆਹ ਦੇਖੋ ਜੀ, ਠੀਕ ਹੈ। ਸੋ ਵੇਖਿਆ, ਸੋ ਇਹ ਬਿਲਕੁਲ ਠੰਡੀ ਸੀਲ ਸਾਊ, 7 ਕਿਲੋ ਦੋਸਤੋ ਇਹਦੇ ਥੱਲੇ ਬੌਲਾ। ਤੇ ਇਹ ਲਖਵਿੰਦਰ ਬਾਈ ਕੀ ਮੁੱਲ ਰਹੂਗਾ, ਕਿੰਨੇ ਦੀ ਦੇ ਰਹੇ ਆ ਅੱਜ ਆਪਾਂ?
7 ਕਿਲੋ ਮੌਕੇ। ਮੁੱਲ ਵੀਰ ਜੀ ਇਹਦਾ ਕੋਈ ਲੱਖ ਨਹੀਂਗਾ, ਕੋਈ 90 ਨਹੀਂਗਾ, 87,000 ਦੀ ਝੋਟੀ ਦੇ ਦਈਏ।
ਹਾਂ 87 ਦੀ ਕਰਕੇ ਜਾਇਜ਼ ਦੇ ਦਈਏ। ਚਲੋ ਸੂਸਵਾ ਪਈ ਹੈ, ਵੈਸੇ ਤਾਂ ਪਸ਼ੂ ਵਾਧੇ ਦਾ ਹੀ ਆ, ਬਾਕੀ ਜਿੰਨਾ ਵੀ ਹੋ ਸਕਦਾ ਹੈ।
85,000 ਦੇ ਦਾਂਗੇ ਵੀਰ, 85 ਦੇ ਦਾਂਗੇ।
85 ਦੀ,
ਹਾਂ, 85,000 ਦੀ ਝੋਟੀ, ਕੋਈ ਭਰਾ ਤਸੱਲੀ ਕਰ ਲਿਆ ਆਪਦੀ ਆਣ ਕੇ, ਜ਼ਿਆਦਾ ਨਹੀਂ 10 11 ਕਿਲੋ ਝੋਟੀ ਦੇ ਦੂਗੀ, 1000 ਹੋਰ ਮਾਣ ਕਰ ਦਾਂਗੇ।
ਆ 84 ਦੀ, 83 ਦੀ,
83 ਦੀ ਦੇ ਦਾਂਗੇ ਵੀਰ ਜੀ।
ਹਾਂ ਨਾ ਜੇ,
ਹਾਂ ਹਾਂ ਨਾ, 83 ਦੀ।
ਹਾਂ ਨਾ ਜਿਹੜੀ 83 ਦੀ ਆ।
ਹਾਂਜੀ ਹਾਂ ਨਾ, 83,000 ਦੀ।
ਲਓ ਵੀ ਐਨ ਕਸਰਾਂ ਕੁਸਰਾਂ ਕੱਢ ਦਿੱਤੀਆਂ ਨੇ, ਠੀਕ ਆ ਜੀ। 83,000 ਦੀ ਇਹ ਝੋਟੀ ਮਿਲ ਜੂਗੀ, ਮਗਰ ਕੱਟੀ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। 7 ਕਿਲੋ ਬੋਲਾ। ਬਾਕੀ ਸਫਾਈਆਂ ਤੁਹਾਨੂੰ ਆਪਾਂ ਚੌਂ ਕੰਨੀਆਂ ਤੋਂ ਦਿਖਾਈ ਦਿੱਤੀਆਂ ਨੇ, ਠੀਕ ਆ ਜੀ।
ਸੋ ਜਿੰਨੀ ਕਹਿ ਲਓ ਓਨੀ ਸਫਾਈ ਲੱਗੀ ਆ।
ਚੰਗੀ ਚੰਗੀ ਪਤਲੀ ਆ ਚੰਮੀ ਦੀ, ਚੰਗੀ ਝੋਟੀ ਆ, ਚੰਗੇ ਕਰਾਣੇ ਟਿਕਾਣੇ ਦਵਾਈ।
ਹਾਂ, ਨਹੀਂ ਪਤਲੇਪਣ ਦੇ ਵਿੱਚ ਆ।
ਉਹਨਾਂ ਬੰਦਾ ਦੱਸਿਆ ਵੀ ਆਪਾਂ ਦਸ ਮੇਰੇ ਹਿਸਾਬ ਤੱਕ ਜੇ ਚੰਗੀ ਸਾਂਭ ਹੋਈ ਨਾ ਤੇ ਝੋਟੀ 11-12 ਕਿਲੋ ਦੁੱਧ ਪਹਿਲਾਂ ਝੋਟੀ ਚ ਆਜੂਗੀ ਆਰਾਮ ਨਾਲ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਅੱਗੇ ਨੈਕਸਟ ਇਧਰਲੇ ਪਾਸੇ ਆਪਣੇ ਕੋਲ ਲਖਵਿੰਦਰ ਭਾਈ ਆਹ ਕੱਟੀ ਕਿਵੇਂ ਆ ਜਿਹੜੀ ਇਹ ਗੱਭਣ ਹੈ?
ਇਹ ਵੀਰ ਜੀ 4 ਦੰਦ ਦੀ ਕੱਟੀ ਆ।
ਇਹ ਵੀ ਚਾਰ ਦੰਦ ਦੀ ਨਗੀਨਾ ਪੀਸ ਤੋਹਫਾ ਪਹਿਲਾ ਸੂਆ ਕਰਮਾਂ ਆ।
ਲੈ ਵੀ, ਇਹ ਵੀ ਤੋਹਫਾ ਪਹਿਲਾ ਸੂਆ ਹੀ ਹਨਾ। ਲੈ ਵੀ, ਇਹ ਗੱਭਣ ਤਿਆਰੀ ਵਾਲੀ ਆ ਹਨਾ।
ਫਿਰ ਆਸਾ ਕਿੰਨੀ ਸੋਹਣੀ ਸਿੰਗੀ ਲੱਗੀ ਝੋਟੀ ਨੂੰ, ਮੁੰਦਰੀ ਨਾ ਗਿਆ ਝੋਟੀ।
ਨਹੀਂ ਬੜੀ ਮੁੰਦਰੀ ਨਾਗ ਆ ਕੇ। ਬਿਲਕੁਲ ਦੋਸਤੋ ਕੋਕੇ ਜੜੇ ਪਏ ਆ ਬਿਲਕੁਲ।
ਹਾਂਜੀ ਆ,
ਕੋਈ ਵੀ ਭਰਾ ਆਪਣਾ ਇੱਥੇ ਆਉਂਦਾ ਮੂੰਹ ਫੜ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਤੇ ਇਹ ਲਖਵਿੰਦਰ ਹੈ ਤਿਆਰੀ ਤੇ ਆ ਵੀਰ?
ਤਿਆਰੀ ਤਿਆਰੀ ਵੀਰ ਦੀ।
ਲਓ ਵੀ ਤਿਆਰੀ
ਇੱਕ ਦੋ ਦਿਨ ਲੈ ਜੂ ਵੀਰ ਜੀ,
ਇਹ ਦੋਵਾਂ ਦਿਨਾਂ ਤੱਕ ਝੋਟੀ ਸੂਪੂਗੀ।
ਇੱਕ ਲੈ ਜੇ 2 ਦਿਨ ਲੈ ਜੇ।
ਠੀਕ ਆ ਜੀ। ਲਓ ਵੀ ਠੀਕ ਆ ਜੀ। ਬਾਕੀ ਝੋਟੀ ਦੇ ਦਰਸ਼ਨ ਕਰੋ ਮੇਰਾ ਭਰਾ, ਬਿਲਕੁਲ ਬਰੀਕੀ ਦੇ ਵਿੱਚ ਛੋਟਾ ਸਿੰਗ, ਲੰਬਾ ਫੇਸ, ਲੰਬੀ ਗਰਦਨ।
ਕੱਦ ਕੁੱਦ ਪੂਰਾ ਝੋਟੀ ਦਾ,
ਪੂਛ ਵੇਖੋ ਵੀਰ ਜੀ ਕਿੱਡੀ ਪਤਲੀ
ਹਾਂ ਬਿਲਕੁਲ ਮੁੱਢ ਤੋਂ ਪਤਲੀ ਪੂਛ ਆ।
ਰੱਸੀ ਵਰਗੀ ਪੂਛ ਹੈ ਝੋਟੀ।
ਜਿਵੇਂ ਆਪਾਂ ਗੱਲ ਕਰਦੇ ਆ ਵੀ ਬਿਲਕੁਲ ਦੋਸਤੋ ਲਾਣੇ ਘਰਾਣੇ ਵਾਲੇ ਪਸ਼ੂ ਆ, ਚੰਗਾ ਦੁੱਧ ਕੱਢਣ ਵਾਲੀ ਝੋਟੀ ਆ, ਚੌੜਾ ਪਿੱਠ ਪੁੜਾ ਤੇ ਕੱਦ ਵੱਡਾ। ਠੀਕ ਆ। ਸੋ ਥਣ ਬਹੁਤ ਵਧੀਆ, ਵੈਸੇ ਚਵਾਈਆਂ ਦੇ ਵਿੱਚ ਆ ਕੇ ਥਣ ਹੋਰ ਵੀ ਬਣਾ ਜੂਗੀ, ਕਿਉਂ ਪਹਿਲਣ ਕੱਟੀ ਨੇ ਸੂਣਾ ਤੇ ਮੂੰਹੋਂ ਦੰਦੀ ਚੌਕੀ ਚਾਰ ਦੰਦ ਕੱਟੀ ਆ ਸਾਰੀ ਅਜੇ।
ਮੂੰਹ ਮਾਰ, ਮੂੰਹ ਮਾਰ, ਮੂੰਹ ਮਾਰ।
ਬਾਕੀ ਉਮਰ ਤੁਹਾਨੂੰ ਇੱਕ ਆਈਡੀਆ ਹੋ ਜਾਊਗਾ ਜੇਕਰ ਚਾਰ ਦੰਦ ਆਪਾਂ ਕਹਿ ਦਿੱਤੀ ਆ। ਛੋਟਾ ਸਿੰਗ, ਬਹੁਤ ਸੋਹਣੀ, ਬਿਲਕੁਲ ਪਤਲੇ ਪਿੰਡੇ ਦੀ।
ਲੇਵਾ ਵੇਖੋ ਵੀਰ ਜੀ ਕਿੱਡਾ ਸਾਫ ਲੱਗਾ ਝੋਟੀ।
ਹਾਂ ਹਾਂ ਵੀ ਤਿਆਰੀ ਤੇ ਹੈ ਤਕਰੀਬਨ ਹਨਾ, ਕੱਢ ਜਾਏ ਕੋਈ ਦਿਹਾੜੀ ਡੰਗ ਕੱਢ ਹੀ ਜਾਵੇ
ਚੱਡੀ ਪੱਧਰ ਐ ਪਿੱਛੇ ਲੱਗਦੀ ਹੁੰਦੀ ਸਰਨ ਝੋਟੀ। ਤਿਆਰੀ ਤਿਆਰੀ ਝੋਟੀ ਤਕਰੀਬਨ ਮੈਂ ਤਾਂ ਭਾਵੇਂ ਭੜਕਦਾ ਝੋਟੀ ਸੂਈ ਪਵੇ।
ਨਾ।
ਬਾਕੀ ਸੀਲ ਸਲੱਗ ਬਹੁਤ ਚੰਗੀ ਝੋਟੀ,
ਹਾਂ ਠੀਕ ਆ, ਲੈ ਜੀਏ। ਲਓ ਵੀ ਠੀਕ ਆ ਜੀ। ਸੋ ਇਹ ਕੱਟੀ ਦੋਸਤੋ ਪਲੂਣ ਪਹਿਲਾ ਸੂਆ ਤੁਹਾਨੂੰ ਦਿਖਾ ਦਿੱਤੀ ਆ ਤੇ ਕੱਦ ਤਕਰੀਬਨ ਪਹਿਲਾਂ ਵਾਲੀ ਝੋਟੀ ਨਾਲੋਂ ਵੀ ਇਹਦਾ ਕਿਤੇ ਨਾ ਕਿਤੇ 2-3 ਇੰਚ ਵੱਧ ਹੀ ਮਿਲੂਗਾ ਤੁਹਾਨੂੰ, ਉੱਚੀ ਆ, ਵੱਡੀ ਆ।
ਵੱਡੀ ਆ, ਉੱਚੀ ਆ। ਹਾਂਜੀ ਹਾਂਜੀ।
ਠੀਕ ਆ। ਸੋ ਲੇਵੇ ਦੀ ਤੁਸੀਂ ਵੇਖ ਸਕਦੇ ਜੇ ਬਣਤਰ, ਲੇਵਾ ਬਹੁਤ ਸੋਹਣਾ। ਠੀਕ ਆ ਜੀ। ਸੋ ਦੋ ਦਿਹਾੜੀ ਡੰਗ ਤੱਕ ਸੂਣ ਰੱਸੀ ਵਰਗੀ ਹੈ ਬਿਲਕੁਲ।
ਆ ਰਾਸ਼ ਦਾ ਆਵੇ ਐ ਜਿਵੇਂ ਰੱਸੀ ਹੁੰਦੀ ਹੈ,
ਉੱਪਰੋਂ ਮੁੱਢ ਤੋਂ ਵੇਖੀਏ ਤਾਂ ਬਿਲਕੁਲ ਬਰੀਕ ਹੀ ਆਉਣ ਡਈ ਹੈ ਪੂਛ।
ਹਾਂ ਬਹੁਤ ਹੀ ਬਰੀਕ ਆਉਂਦੀ ਹੈ।
ਹਾਂ
ਬਾਕੀ ਚਲੋ ਉਹ ਤਾਂ ਆਪਾਂ ਤਾਂ ਦੱਸਦੇ ਜਿਹੜੇ ਭਰਾਵਾਂ ਨੂੰ ਨੌਲੇਜ ਆ ਇਸ ਚੀਜ਼ ਦੀ ਵੀ ਵਾਕਿਆ ਹੈ ਕੋਈ ਬਰੀਡ ਆ ਝੋਟੀ।
ਹਾਂ
ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਕੱਟੀ ਕੱਟੀ ਆ। ਠੀਕ ਆ ਜੀ। ਬਾਕੀ ਮੇਰਾ ਭਰਾ ਲੈ ਲਿਓ ਡਿਸੀਜਨ ਆਪਦਾ ਤੁਸੀਂ। ਛੋਟਾ ਸਿੰਗ, ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਵੇਖ ਲਓ। ਠੀਕ ਆ।
ਐ ਵੀਰ ਜੀ ਗੈਪ ਵੇਖੋ ਥਣਾਂ ਦਾ ਇੱਕੋ ਜਿਹਾ ਸਾਰੇ ਥਾਂ।
ਹਾਂ ਸੋ ਚੌਂ ਥਣਾਂ ਦਾ ਗੈਪ, ਵੰਡ ਵਿਰਲ ਚੰਗੀ ਹੈ। ਠੀਕ ਆ ਜੀ। ਬਹੁਤ ਖੂਬਸੂਰਤ ਇਹ ਗੱਭਣ ਨਾਗ ਅੱਜ ਵੀਰ ਲਖਵਿੰਦਰ ਕੀ ਮੁੱਲ ਰਹੂ ਇਹਦਾ?
ਇਹਦਾ ਵਿੱਚ ਜੇ ਇਹਦੇ ਝੋਟੀ ਸੂਈ ਹੁੰਦੀ ਫਿਰ ਤੇ ਪੂਰਾ ਲੱਖ ਦੀ ਹੋਣੀ ਇਹ।
ਹਾਂ 90 ਦੀ, ਹਾਂ 88
ਇਹ ਵੀ 90 ਦੀ ਦੇ ਦਾਂਗੇ, ਦੋ ਛੱਡ ਦਾਂਗੇ, 88 ਜੀ, 87 ਦੇ ਦਈਏ।
87 ਦੀ ਹਾਂ ਨਾ ਦੇ
ਇਹ ਵੀ 87 ਦੀ ਹਾਂ ਨਾ ਝੋਟੀ ਦੇ ਦਾਂਗੇ।
87 ਦੀ ਦੇਈਏ।
ਹਾਂਜੀ ਹਾਂਜੀ, 87,000 ਦੀ ਝੋਟੀ ਦੇ ਦਾਂਗੇ।
ਠੀਕ ਆ। ਲਓ ਵੀ ਇਹ 87,000 ਦੀ ਇੱਕ ਝੋਟੀ ਮਿਲ ਜੂਗੀ, ਗੱਭਣ ਆ, ਤਿਆਰੀ ਤੇ ਹੀ ਆ। ਠੀਕ ਆ ਜੀ। ਸੂਈ ਖਲੋਤੀ ਕਰਮ ਵਾਲੀ, ਇੱਕ ਦਿਹਾੜੀ ਡੰਗ ਹੀ ਆ ਬਸ। ਬਾਕੀ ਕੱਦ ਵੱਡਾ ਮਿਲੂਗਾ ਤੁਹਾਨੂੰ। ਕੋਈ ਵੀ ਭਰਾ ਆਪਣਾ ਦੂਰੋਂ ਨੇੜਿਓਂ ਤੁਰਦਾ ਸਾਈ ਬਿਆਨਾ ਕਰਕੇ ਬੇਝਿਜਕ ਤੁਰਿਆ ਜੇ, ਠੀਕ ਆ ਜੀ, ਕਿਉਂਕਿ ਕੱਦ ਵੱਡਾ ਇਹਦਾ। ਚਾਰ ਚੌਕੀ ਚਾਰ ਦੰਦ ਦੇ ਅਕੋਰਡਿੰਗ ਕੱਦ ਵੱਡਾ ਹੈ। ਕੰਨੀਆਂ ਜੇ ਬਰਾਬਰ ਕਰਨੀਆਂ ਨੇ, ਠੀਕ ਆ, ਛਿੱਗੀ ਹੋਣਾ ਜਿਹਨੇ ਕਰਮ ਵਾਲੀ ਨੇ, ਠੀਕ ਆ ਜੀ।
ਦੂਜੇ ਸੂਏ ਨੂੰ ਮੱਝ ਬਣ ਜੂ ਚੰਗੀ।
ਆ ਦੂਜੇ ਸੂਬੇ ਕਰਮ ਵਾਲੀ ਚੰਗੀ ਵੱਡੀ ਮੈਂਹ ਬਣ ਜੂਗੀ, ਠੀਕ ਆ। ਬਹੁਤ ਪਿਆਰੀ ਕੱਟੀ ਆ। ਇੱਕ ਇਧਰ ਨੀਲੀ ਰਾਵੀ ਦਾ ਕੱਟਾ ਵੀਰ ਲਖਵਿੰਦਰ ਘਰੋਂ ਸੇਲ ਕਰਦਾ ਪਿਆ। ਇਹ ਆਪਣੇ ਘਰ ਦਾ ਹੀ ਕੱਟਾ
ਘਰ ਦਾ
ਘਰ ਦਾ ਵੀ ਆਪਣੇ ਕੋਲ ਮੱਝ ਆ ਤੇ ਉਹਦੇ ਮਤਲਬ ਉਸ ਤਰ੍ਹਾਂ ਮਿਲਦੀ ਕੱਟੇ ਤੋਂ ਬਗੈਰ ਹੀ।
ਤੇ ਨੀਲੀ ਰਾਵੀ ਦੀ ਮੈਂਹ ਆਪਣੇ ਕੋਲ ਨਾ, ਠੀਕ ਆ,
ਹਾਂਜੀ ਹਾਂਜੀ,
ਗ੍ਰੇਡਡ ਹੀ ਆ ਵੀਰ ਮੈਂ ਨਹੀਂ, ਹਾਂ ਗ੍ਰੇਡਡ ਮੈਂ
ਗ੍ਰੇਡਡ। ਇਹਦੀਆਂ ਅੱਖਾਂ ਦੋਵੇਂ ਬਿੱਲੀਆਂ ਨੇ।
ਬਿੱਲੀਆਂ ਬਿੱਲੀਆਂ।
ਐ ਨੂੰ ਕਰਕੇ ਦਿਖਾ ਦੇ, ਦੋਵੇਂ ਅੱਖਾਂ ਦੋਸਤੋ ਇਹਦੀਆਂ ਬਿੱਲੀਆਂ ਨੇ।
ਦੋਵੇਂ ਬਿੱਲੀਆਂ।
ਆ ਤੁਸੀਂ ਚੈੱਕ ਕਰ ਲਓ, ਐ ਨੂੰ ਮੜ ਕਰਿਓ। ਆ ਲਓ।
ਖੋਲ ਕੇ ਖਾ ਦੇ, ਖੋਲ ਕੇ ਖਾ ਦੇ, ਖੋਲ ਲਾ, ਖੋਲ ਲਾ।
ਹਾਂ, ਤੇ ਇਹਦੀ ਉਮਰ ਕਿੰਨੀ ਕੁ ਹੋ ਗਈ ਹੈ ਲਖਵਿੰਦਰ ਬਾਈ?
ਇਹ ਵੀਰ ਜੀ 10-11 ਮਹੀਨੇ ਦਾ ਹੋ ਗਿਆ।
ਇਹ ਵੀਰ ਜੀ 10 ਕਾ 11 ਮਹੀਨਾ, ਹਾਂ 11।
10-11 ਮਹੀਨਿਆਂ ਦਾ।
ਹਾਂਜੀ
ਲਓ ਜੀ, 10-11 ਮਹੀਨਿਆਂ ਦੀ ਉਮਰ ਹੈ ਇਹਦੀ। ਤੇ ਮਾਂ ਦਾ ਦੁੱਧ ਇਹਦਾ ਤਕਰੀਬਨ ਆਪਾਂ ਕਿੰਨਾ ਕੁ ਚੋਇਆ?
ਵੀਰ ਜੀ, ਤਿਲ ਥੱਲੇ ਉਹ 13-14 ਕਿਲੋ ਦੁੱਧ ਮਾ ਤਿਲ ਸੱਜਰ ਸੂਈ
ਤੇਲ ਆ ਮੱਝ 13-14, 13-14 ਕਿਲੋ, ਐਵੇਂ ਝੂਠ ਮਾਰੇ ਇੱਥੇ।
ਤਿੱਲੜ ਥੱਲੇ 13-14 ਕਿਲੋ।
13-14 ਕਿਲੋ।
ਲਓ ਵੀ
ਇੱਥੇ ਕੋਈ ਭਰਾ ਆਵੇ ਮੁੜ ਕੇ ਆਣ ਕੇ ਆਖੇ ਮਾਂ ਵਿਖਾਓ ਇਹਦੀ, ਤੇ ਆਪਾਂ ਇੱਥੇ ਫੋੜ ਮਾਰੀ ਜਾਈਏ ਵੀ ਆਪਾਂ 20 ਚ ਹੋਇਆ, 25 ਚ ਹੋਇਆ।
ਆ, ਹਾਂ ਵੀ ਗੱਲ ਜੋ ਸੱਚਾਈ ਓਰੀਜਨਲ ਗੱਲ ਆ, ਠੀਕ ਆ ਜੀ।
ਤਿੱਲੜ ਮੱਝ ਆ ਇਹਦੀ ਮਾਂ ਜਿਹੜੀ ਆ। ਹਾਂਜੀ ਹਾਂਜੀ, ਤੇ ਤਿੱਲੜ ਥੱਲੇ 13 13 14 13 14 ਕਿਲੋ ਤਿੱਲੜ ਥੱਲੇ ਚੋਇਆ ਵਾ।
ਬਾਕੀ ਕੱਟਾ ਮੇਰਾ ਭਰਾ ਚੈੱਕ ਕਰੋ। ਹਾਂ,
ਚੰਗਾ ਕੱਟਾ ਰੱਖਿਆ ਸੀ ਘਰੇ ਤੇ ਆਪਣਾ, ਚਲੋ ਵਿਚਾਰ ਜਾ ਕੋਈ ਬਣ ਗਿਆ ਦੇ ਘਰ।
ਨਹੀਂ ਚੰਗਾ ਕੱਟਾ। ਸੋ ਨੀਲੀ ਰਾਵੀ ਦਾ ਕੱਟਾ ਕਈ ਵੀਰ ਮਾਲ ਦੇ ਵਿੱਚ ਰੱਖਣਾ ਚਾਹੁੰਦੇ ਆ, ਤੇ ਨੀਲੀ ਰਾਵੀ ਦਾ ਕੱਟਾ, ਮਾਂ ਜਿਹੜੀ ਆ ਦੋਸਤੋ ਤਿੰਨਾਂ ਥਣਾਂ ਦੇ ਵਿੱਚੋਂ 13-14 ਕਿਲੋ ਦੁੱਧ ਚਵਾਉਂਦੀ ਰਹੀ ਆ। ਬਾਕੀ ਬੱਚਾ ਮੇਰਾ ਭਰਾ ਦੇਖ ਲਓ, ਇਹ ਵੀ ਚੰਗੇ ਸੀਮਨ ਦਾ ਹੀ ਲੱਗਦਾ ਆਪ।
ਚੰਗੇ ਸੀਮਨ ਦਾ ਹੋ ਗਿਆ ਵੀਰ, ਆਪਾਂ ਨੂੰ ਪਤਾ ਨਹੀਂ ਗਾ, ਐਵੇਂ ਜਾਣ ਕੇ ਆਪਾਂ ਆਖੀਏ ਉਹ ਗੱਲ ਨਹੀਂ ਕਰਨੀ।
ਹਾਂ ਠੀਕ ਆ।
ਹਾਂਜੀ,
ਤੇ ਬਾਕੀ ਮਾਰਕਿੰਗ ਤੁਸੀਂ ਵੇਖ ਲਓ ਕੱਟੇ ਦੀ, ਪੂਛ ਹਾਫ ਵਾਈਟ ਆ, ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਜਿਹੜੇ ਆ ਤੁਸੀਂ ਵੇਖੋਗੇ ਗਿੱਟਿਆਂ ਤੱਕ ਪੂਰੇ ਜਿਹੜੇ ਖੁਰ ਖੁਰ ਧੁੱਪੇ ਆ, ਠੀਕ ਆ। ਤੇ ਉਮਰ ਤਕਰੀਬਨ 9-10 ਕੁ ਮਹੀਨੇ ਦੀ ਇਹਦੀ ਸਾਰੀ ਵੀ 11 ਕੁ ਮਹੀਨੇ ਦੀ ਹੈ, ਠੀਕ ਆ।
10-11 ਮਹੀਨੇ ਹੋ ਗਏ ਵੀਰ ਜੀ। ਹਾਂਜੀ ਹਾਂਜੀ,
ਸੋ 11 ਮਹੀਨਿਆਂ ਦੀ ਜਿਹੜੀ ਉਮਰ ਆਂਦੀ, ਠੀਕ ਆ ਜੀ। ਸੋ ਮਾਲੀ ਹੈ ਕਿ ਚੰਗਾ ਬਣ ਕੇ ਤਿਆਰ ਹੋ ਜਾਊਗਾ। ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ ਤਾਂ ਜ਼ਰੂਰ ਤੁਸੀਂ ਜਿਹੜਾ ਕੰਟੈਕਟ ਕਰ ਲਿਓ। ਕੀ ਮੁੱਲ ਦਾ ਵੀਰ, ਕਿੰਨੀ ਡਿਮਾਂਡ?
ਇਹਦੀ ਡਿਮਾਂਡ ਵੀਰ ਜੀ ਬੰਦੇ ਕੱਲ ਹੀ ਦੱਸਿਆ ਤੇ ਬੰਦੇ ਆਉਂਦੇ। ਆਪਾਂ ਪਹਿਲੀ ਗੱਲ ਆਪਾਂ ਬੈਕ ਇਹਦੇ ਵਿੱਚ ਆ ਵੀਡੀਓ ਹੀ ਆਪਾਂ ਦੇਣੀ ਕਿਸੇ ਭਰਾ ਨੂੰ ਝੋਟਾ ਦੇਣਾ ਘਰ ਰੱਖਣ ਵਾਲੇ ਨੂੰ।
ਹਾਂ ਹਾਂ
ਆਹ ਕੋਈ ਦੂਜੇ ਤਰ੍ਹਾਂ ਦਾ ਭਰਾ ਨਾ ਆਪਾਂ ਨੂੰ ਆਣ ਕੇ ਆਖੇ ਵੀ ਆਪਾਂ ਕਦੇ ਬਹਾਨਾ ਮਾਰ ਕੇ ਜਾਂ ਕਿੱਦਾਂ ਵੀ।
ਹਾਂ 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 ਹਾਂ
ਆਪਾਂ ਕੱਟਾ ਕੋਈ ਭਰਾ ਮੇਰਾ ਰੱਖੇ ਘਰੇ, ਭਾਵੇਂ ਰੇੜੇ ਤੇ ਪਾਲੇ ਤੇ ਭਾਵੇਂ ਮੱਝਾਂ 'ਚ ਰੱਖ ਲਏ, ਉਹ ਕੰਮ ਨੂੰ ਦੇ ਦਾਂਗੇ।
ਆ ਬਿਲਕੁਲ।
ਉਹ ਤਰ੍ਹਾਂ ਕੱਟਾ 15,000 ਦਾ ਵੇਚਣਾ ਸੀ, ਇਸ ਤਰ੍ਹਾਂ 13,000 ਦਾ ਦੇ ਦੂੰਗਾ, 2000 ਹੋਰ ਛੱਡ ਦੂੰਗਾ, 13,000 ਦਾ ਕੱਟਾ ਦੇ ਦੂੰਗਾ।
ਹਾਂ ਹਾਂ, 13,000 ਦਾ, ਠੀਕ ਆ।
ਹਾਂਜੀ, ਬਾਕੀ ਇਹ ਆਪਾਂ ਨੂੰ ਪਤਾ ਜੇ 6 ਮਹੀਨੇ ਸਾਂਭਿਆ ਗਿਆ ਫਿਰ ਹੈਗਾ ਡਬਲ ਪੈਸੇ ਵਾਲਾ ਸੀ।
12 ਦਾ ਹੀ ਦੇ ਦਾਂਗੇ ਵੀਰ ਜੀ,
12 ਦਾ
12,000 ਦਾ ਹਾਂ ਨਾ ਜੀ,
12,000 ਦਾ। ਹਾਂ ਨਾ ਹੀ ਉਹਦੇ ਛੋੜ ਹੀ ਕਰਾਂਗੇ 100 200।
ਉਹਦੇ ਛੋਟ 100 ਰੁਪਈਆ ਕਰਾਂਗੇ ਜੇ ਕੋਈ। ਹਾਂਜੀ ਹਾਂਜੀ ਹਾਂਜੀ,
ਬਸ ਠੀਕ ਹੈ, 12 ਦਾ ਜਾਂਦੀ ਹੈ।
ਹਾਂਜੀ
ਲੋ ਵੀ ਇਹ ਹਾਂ ਨਾ ਜਿਹੜਾ 12,000 ਦਾ ਕੱਟਾ ਮਿਲ ਜੂਗਾ ਅੱਜ, ਠੀਕ ਆ।
12,000 ਦਾ ਜੀ। ਆਪਾਂ ਮੈਂ ਕੋਈ ਘਰ ਵਾਲਾ ਭਰਾ ਲੈ ਜੇ ਤੇ ਕੋਈ ਯਾਦ ਕਰੂਗਾ।
ਬਾਕੀ ਕੱਟਾ ਚੰਗਾ, ਮਾਂ ਦਾ ਮਿਲਕ ਚੰਗਾ, ਦੁੱਧ ਚੰਗਾ, ਤਿੰਨਾਂ ਥਣਾਂ ਦੇ ਵਿੱਚੋਂ 13-14 ਕਿਲੋ, ਵੈਸੇ 16-17 ਸਰੀ ਹੈ ਮੈਂ, ਪਰ ਤਿੰਨ ਥਣ ਹੋਣ ਕਰਕੇ, ਠੀਕ ਆ ਜੀ, 13-14 ਕਿਲੋ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ। ਬਾਕੀ ਕੱਟਾ ਬਹੁਤ ਪਿਆਰਾ, ਕਿ 11 ਕੁ ਮਹੀਨਿਆਂ ਦਾ, 12,000 ਦਾ ਕੱਟਾ ਮਿਲ ਜੂਗਾ ਅੱਜ ਤੁਹਾਨੂੰ। ਸੋ ਸੰਪਰਕ ਕਰ ਲਿਓ, ਠੀਕ ਆ ਜੀ। ਬਾਕੀ ਤੁਹਾਨੂੰ ਪ੍ਰੋਪਰ ਦਿਖਾ ਦਿੱਤਾ। ਇਹ ਮਾਲ ਸੀ ਅੱਜ ਲਖਵਿੰਦਰ ਹੋਣਾ ਦੇ ਕੋਲ।
ਵਹਿੜਾਂ ਤੁਹਾਨੂੰ ਦਿਖਾਤੀਆਂ ਆਪਾਂ ਦੋ, ਠੀਕ ਹੈ ਜੀ, ਦੋ ਹੀ ਝੋਟੀਆਂ ਨੇ ਜਿਹੜੀਆਂ ਚੌਗੀਆਂ ਚਾਰ ਚਾਰ ਦੰਦ ਨੇ। ਤੇ ਬਾਕੀ ਮਾਲ ਪਸੰਦ ਆਇਆ ਹੋਊਗਾ ਭਰਾਵਾਂ ਨੂੰ, ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੋਰ ਵੀ ਕਿਸਾਨ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਇੱਕ ਲਖਵਿੰਦਰ ਬਾਈ ਆਪਣੇ ਨੰਬਰ ਕਰਦੇ ਸਾਂਝੇ।
ਨੰਬਰ ਵੀਰ ਜੀ ਆਪਣੇ 98557 74808।
ਹਾਂ, ਠੀਕ ਹੈ।
ਇੱਕੋ ਹੀ ਨੰਬਰ ਹੈ ਇਹਦਾ, ਹਰਪ੍ਰੀਤ ਨਾਲ ਗੱਲ ਹੁੰਦੀ ਹੈ, ਕੋਈ ਭਰਾ ਗੱਲ ਕਰਦਾ ਵਾ।
ਆ
ਬੇਸ਼ੱਕ ਜੇ ਕਿਸੇ ਨਾਲ ਮੇਰੇ ਨਾਲ ਕਰਨੀ ਤੈਨੂੰ ਆਖਦੇ ਵੀ ਚਾਚੇ ਨਾਲ ਗੱਲ ਕਰਦੇ, ਬਾਕੀ ਇਹ ਮੇਰੇ ਨਾਲ ਹੀ ਇਕੱਠੇ ਇਕੱਠੇ ਸਾਡੀ ਗੱਲ ਆ।
ਬਿਲਕੁਲ ਬਿਲਕੁਲ,
ਇੰਨੇ ਹੀ ਮੁੱਲ ਕਰ ਲੈਣਾ, ਕੋਈ ਗੱਲ ਨਹੀਂ ਗੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇੰਨਾ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।